ਸਾਖੀ: ਅਯੁੱਧਿਆ। ਕੁਝ ਦਿਨ ਪ੍ਰਯਾਗ ਰਹਿ ਕੇ ਸੰਗਮ ਤੇ ਹੋਰ ਥਾਵਾਂ ਦਾ ਸੈਲ ਕਰਕੇ ਅਯੁੱਧਿਆ ਨੂੰ ਟੁਰ ਪਏ। ਅਯੁੱਧਿਆ ਅਵਧ ਦੇਸ਼ ਦੀ ਰਾਜਧਾਨੀ ਹੈ। ਇੱਥੇ ਸ੍ਰੀ ਰਾਮ ਚੰਦਰ ਜੀ ਦਾ ਜਨਮ ਹੋਇਆ ਸੀ। ਇਹ ਪੁਰਾਣਾ ਨਗਰ ਹੈ। ਸੂਰਜਵੰਸ਼ੀ ਰਾਜਿਆਂ ਦੀ ਰਾਜਧਾਨੀ ਸੀ। ਇੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਵੀ ਗਏ ਸਨ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਵੀ ਗਏ ਸਨ, ਜਿਨ੍ਹਾਂ ਦਾ ਗੁਰਦੁਆਰਾ ਇੱਥੇ ਹੈ ਜੋ ਸਰਯੂ ਨਦੀ ਦੇ ਕਿਨਾਰੇ ਹੈ। ਹੁਣ ਸ੍ਰੀ ਬਾਲਾ ਪ੍ਰੀਤਮ ਜੀ ਗੁਰਸਿੱਖਾਂ ਨੂੰ ਥਾਂ-ਥਾਂ ਦਰਸ਼ਨਾਂ ਨਾਲ ਨਿਹਾਲ ਕਰਦੇ ਇੱਥੇ ਅੱਪੜੇ। ਵਸ਼ਿਸ਼ਟ ਕੁੰਡ ਪਾਸ ਡੇਰਾ ਕੀਤਾ, ਜਿੱਥੇ ਹੁਣ ਗੁਰਦੁਆਰਾ ਹੈ। ਇੱਥੇ ਕੁਝ ਦਿਨ ਠਹਿਰ ਕੇ ਫਿਰੇ ਟੁਰੇ ਤੇ ਆਈ ਸੰਗਤ ਨੂੰ ਨਿਹਾਲ ਕੀਤਾ। ਤਵਾਖ਼ਾਂ ਵਿੱਚ ਲਿਖਿਆ ਹੈ ਕਿ ਇੱਥੇ ਇੱਕ ਥਾਂ ਗੁਰੂ ਨੰਦਨ ਬੈਠੇ ਸਨ ਤਾਂ ਬੰਦਰ ਆ ਗਏ ਤੇ ਮੱਥਾ ਟੇਕ-ਟੇਕ ਕੇ ਦੁਆਲੇ ਬੈਠ ਗਏ। ਕਿਸੇ-ਕਿਸੇ ਬੰਦਰ ਨੇ ਕੋਈ ਫਲ ਵੀ ਅੱਗੇ ਲਿਆ ਰੱਖੇ। ਇਹ ਦੇਖ ਕੇ ਉੱਥੋਂ ਦੇ ਰਾਮ ਉਪਾਸ਼ਕਾਂ ਨੇ ਆਖਿਆ, ਇਹ ਤਾਂ ਬਾਲਕੇ ਨਹੀਂ, ਇਹ ਤਾਂ ਸ੍ਰੀ ਰਾਮ ਚੰਦਰ ਜੀ ਹੀ ਆਪ ਆ ਗਏ ਹਨ। ਰੱਬ ਰਾਖਾ।